ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਹੈਲੋ, ਗੁੱਡ ਮਾਰਨਿੰਗ ਅਬੋਹਰ। ਤੇ ਆਪਣਾ ਅਬੋਹਰ ਆਪਣੀ ਆਵਾ। ਅੱਜ ਅਸੀਂ ਆਪਣਾ ਜਿਹੜਾ ਨਵਾਂ ਗਰਾਊਂਡ ਹੈ, ਕ੍ਰਿਕਟ ਗਰਾਊਂਡ, ਉੱਥੇ ਆਏ ਹੋਏ ਸੀ। ਪਲਾਂਟੇਸ਼ਨ ਚੱਲ ਰਹੀ ਹੈ। ਆਹ ਦੇਖੋ, ਗ੍ਰੀਨ ਸਿਟੀ ਅਬੋਹਰ। Good morning. ਅੱਜ ਸਾਡੀ ਸਾਰੀ ਟੀਮ ਐਕਸਾਈਟਿਡ ਹੈ ਕਿਉਂਕਿ ਇਹ ਇੱਕ ਨਵਾਂ ਯੰਤਰ ਲੈ ਕੇ ਆਏ ਹੈ ਟੋਏ ਪੱਟਣ ਵਾਸਤੇ, ਆਟੋਮੇਸ਼ਨ। ਤੇ ਚਲਾ ਕੇ ਵਿਖਾਓ ਵੀ ਥੋੜਾ ਜਿਹਾ। ਚਲੋ ਵੀ ਚੱਲ ਜਾਏਗਾ, ਵੀਡੀਓ ਆਇਆ ਤਾਂ ਆਪਣਾ ਕੰਮ ਘੱਟ ਹੋਊਗਾ। Thank you. ਤੇ ਟੈਕਨੋਲੋਜੀ ਤੇ ਇੱਕ ਹੋਰ, ਅੱਜ ਜਿਵੇਂ ਹਰ ਪਾਸੇ ਤੁਹਾਨੂੰ ਪਤਾ ਫਾਈਨੈਂਸ਼ੀਅਲ ਟਾਈਟ ਹੁੰਦੇ ਆ, ਤੇ ਅਸੀਂ ਵੀ ਇੱਕ ਨਵਾਂ ਐਕਸਪੈਰੀਮੈਂਟ ਟਰਾਈ ਕਰ ਰਹੇ ਹਾਂ। ਆ ਜਿਹੜਾ ਬਾਂਸ ਨਾਲ ਜਿਹੜੇ ਟਰੀ ਗਾਰਡ ਹੈ, ਬਾਂਸ ਨਾਲ ਬਣੇ।
ਟਰੀ ਗਾਰਡ।
ਕਮਲ ਜੀ, ਕਮਲ ਜੀ ਤੇ ਅਨਿਲ ਹੋਰੀ ਸਾਰੀ ਟੀਮ ਇਹ ਇੱਥੇ ਵਾਕਿੰਗ ਕਰਨ ਵਾਸਤੇ ਵੀ ਸਾਰੇ ਆਏ ਹੋਏ। ਬਹੁਤ ਖੂਬਸੂਰਤ ਉਹਨਾਂ ਕੋਲੇ ਡੌਗ ਵੀ ਹੈ, ਦੋ ਦੋ ਕੁੱਤੇ। ਤੇ ਕਮਲ ਜੀ, ਆ ਕਿੰਨੇ ਦਾ ਆਪਾਂ ਨੂੰ? 250 ਦਾ ਲਗਭਗ। ਤੇ ਕਮਲ ਜੀ ਮੈਨੂੰ ਦੱਸ ਰਹੇ ਸੀ, ਆ ਅਸੀਂ ਐਕਸਪੈਰੀਮੈਂਟ ਕਰ ਰਹੇ ਹਾਂ ਵੀ ਬੈਂਬੂ ਵਾਲਾ ਜੇ ਕਾਮਯਾਬ ਹੈ, ਕਿਉਂਕਿ ਜੇ ਲੋਹੇ ਵਾਲਾ ਜੇ ਬਣਾਉਂਦੇ ਆ ਤਾਂ ਉਹ 2500 ਦਾ, 1500 ਤੋਂ ਲੈ ਕੇ 2000 ਤੱਕ ਦਾ ਪੈਂਦਾ ਹੈ।
ਹਾਂ, ਨਹੀਂ, 1500।
ਆ 250 300 ਦੇ ਵਿੱਚ ਆ ਜਾਂਦਾ। ਸੋ let's see ਕਿੰਨਾ ਕੁ ਕਾਮਯਾਬ ਹੋਊਗਾ। ਸਾਰੀ ਸਾਡੀ ਟੀਮ ਇੱਥੇ ਖੜੀ ਹੈ ਜੀ। ਤੇ ਅਨਿਲ ਜੀ ਸਭ ਤੋਂ ਪਹਿਲੇ ਫਸਟ ਹੀ ਆਉਂਦੇ ਆ ਸਾਡੇ ਕ੍ਰਿਕਟ ਦੇ ਵਿੱਚ। ਆਹ ਦੇਖੋ। ਹਾਂਜੀ, ਗੁੱਡ ਮਾਰਨਿੰਗ।
ਮੈਂ ਉਹਨਾਂ ਨੂੰ ਕਹਿਤਾ ਮੈਂ।
ਨਿੰਮ ਦੇ ਬੂਟੇ ਅਸੀਂ ਲਾ ਰਹੇ ਹਾਂ। ਇੱਧਰ ਸਾਰੀ ਟੀਮ ਆਈ ਹੋਈ ਹੈ ਸਾਡੀ। ਸੋ ਸਾਡਾ ਸਾਰਿਆਂ ਨੂੰ ਆਹੀ ਮੈਸੇਜ ਹੈ, ਸੰਦੇਸ਼ ਹੈ, ਹੁਣ ਵੀ ਪਲਾਂਟੇਸ਼ਨ ਦਾ ਮਹੀਨੇ ਹੋਰ ਪਲਾਂਟੇਸ਼ਨ ਆਪਾਂ ਕਰ ਸਕਦੇ ਹਾਂ। ਪਲਾਂਟੇਸ਼ਨ ਕਰੋ, ਪਰ ਪਲਾਂਟੇਸ਼ਨ ਜਦੋਂ ਹੀ ਕਰਿਆ ਜੇ, ਜੇ ਉਹਨੂੰ ਬੂਟੇ ਨੂੰ ਤੁਸੀਂ ਉਹਦੀ ਸਾਂਭ ਸੰਭਾਲ ਰੱਖ ਸਕਦੇ ਹੋ ਤਾਂ ਫਿਰ ਹੀ। ਸ਼ਰਮਾ ਜੀ ਸਾਡੇ ਮਤਲਬ ਹਰ ਅਭਿਆਨ ਦੇ ਵਿੱਚ ਆਉਂਦੇ ਆ ਸ਼ੁਰੂ ਤੋਂ ਹੀ, ਕਿ ਟਰੈਕ ਰੱਖਦੇ ਵੀ ਹੈ, ਕੰਮ ਕੁਮ ਕਰਦੇ ਵੀ ਆ ਜਾਂ ਨਹੀਂ। ਫਿਰ ਇਹ ਸਾਰਿਆਂ ਨੂੰ ਰਿਪੋਰਟਿੰਗ ਕਰਦੇ ਵੀ ਹਾਂ ਠੀਕ ਹੈ, ਟੀਮ ਠੀਕ ਹੈ ਇਹਨਾਂ ਦੀ। ਤੇ ਹਾਂ, ਜਿਵੇਂ ਮੈਂ ਕਹਿ ਰਿਹਾ ਸੀ, ਬੂਟਾ ਉਸੇ ਟਾਈਮ ਬੂਟਾ ਲਾਣਾ ਹੈ ਜੇ ਤਾਂ ਉਹਨੂੰ ਕਾਮਯਾਬ ਕਰ ਸਕਦੇ ਹੋ। ਇਹ ਸਾਡਾ ਸੈਕੰਡ ਯੰਗੈਸਟ ਰਿਆਜ਼ ਤੇ ਦੂਜੇ ਸਾਡੇ ਦੋ ਯੰਗ ਮੈਂਬਰ ਜਿਹੜੇ ਹੈ ਟੀਮ ਦੇ। ਸਾਰੀ ਟੀਮ ਲੱਗੀ ਹੋਈ ਹੈ ਤੇ ਔਰ ਸਾਰੇ ਬਲਰਾਮ ਜੀ ਇੱਕ ਵਾਕਿੰਗ ਕਰਨ ਵਾਸਤੇ ਆਏ ਸੀ, ਇਹਨਾਂ ਨੇ ਵੀ ਆਪਣੇ ਸੁਝਾਅ ਸਾਨੂੰ ਦੇ ਦਿੱਤੇ ਹੈ।
ਬਸ ਇੱਕ ਮਿੰਟ ਦੇਖ ਲਿਓ ਮੇਰੇ ਰਿਸ਼ਤੇ।
ਹਾਂ ਬਲਰਾਮ ਜੀ, ਅਭੀ ਦੇਖਾ, ਸਾਰੇ ਵੀ ਦੇਖਾ, ਅਭੀ ਚੱਲਣਾ। ਬਟਲਾ ਜੀ ਸਾਡੇ ਸੀਨੀਅਰ ਮੋਸਟ ਮੇਅਰ ਸਾਹਿਬ ਵੀ ਉੱਥੇ ਖੜੇ ਹੈ।
ਰਾਮ ਰਾਮ ਜੀ, ਰਾਮ ਰਾਮ, ਹੋ ਤਕੜਾ ਹੋ। ਤਾਂ ਹੁਣ ਅਸੀਂ ਬੈਕ ਟੂ ਵਰਕ, ਕੰਮ ਕਰ ਲਈਏ। ਮੇਅਰ ਤਨੇਜਾ ਜੀ, ਸਾਡੇ ਐਮਸੀ ਸਾਹਿਬ, ਐਜ਼ ਯੂਜੂਅਲ ਹਮੇਸ਼ਾ ਲਾਸਟ ਲੇਟ ਹਮੇਸ਼ਾ ਮੇਅਰ ਜੀ ਆਉਂਦੇ ਆ। ਮਤਲਬ ਜਦੋਂ ਇਹ ਆ ਜਾਂਦੇ, ਇਹਦਾ ਮਤਲਬ ਵੀ ਸਮਾਪਤੀ ਦਾ ਟਾਈਮ ਹੋਣ ਵਾਲਾ ਹੈ। ਤੇ thank you ਜੀ, ਗੁੱਡ ਮਾਰਨਿੰਗ। ਨਹੀਂ ਹੈ ਪੱਕੇ, ਪਰ ਆਣਾ ਇਹਨਾਂ ਨੇ ਜਦੋਂ ਸਮਾਪਤੀ ਵਾਲੇ ਟਾਈਮ, ਪਰ ਹੌਸਲਾ ਅਫਜ਼ਾਈ ਵਾਸਤੇ ਜ਼ਰੂਰੀ ਹੈ। ਤੇ ਬਟਲਾ ਜੀ, ਪਹਿਲੇ ਤਾਂ ਇਹਨਾਂ ਨੂੰ ਕੰਨ ਖਿੱਚ ਕੇ ਲੈ ਆਂਦੇ ਸੀ ਟਾਈਮ ਤੇ, ਹੁਣ ਅੱਜ ਕੱਲ ਇਹ ਹਾਵੀ ਹੋ ਗਿਆ ਮੈਨੂੰ ਲੱਗਦਾ। ਚਲੋ, ਹੁਣ ਅਸੀਂ ਕੰਮ ਕਰ ਲੈਂਦੇ ਹਾਂ। ਖੋੜ ਸਾਹਿਬ ਸਾਡੇ ਸੀਨੀਅਰ ਮੋਸਟ ਮੈਂਬਰ ਰਿਟਾਇਰਡ ਇਸ ਕੋਲ, ਹੁਣ ਅਸੀਂ ਕੰਮ ਕਰਦੇ ਹਾਂ ਜੀ। Thank you, ਜੈ ਹਿੰਦ, ਜੈ ਭਾਰਤ।